ਜਿਹੜਾ ਫਤਿਹਗੜ੍ਹ ਸਾਹਿਬ ਦੀ ਗੱਲ ਕਰੀ ਜਾਵੇ, ਉੱਥੇ ਉਦੋਂ ਚੌਦਾਂ ਸੌ ਘਰ ਸੀ ਹਿੰਦੂਆਂ ਦਾ, ਸਿੱਖਾਂ ਦਾ।
ਅੱਛਾ ਜੀ।
ਤੇ ਜਿਨ੍ਹਾਂ ਚੋਂ ਕੁਰਬਾਨੀ ਵਾਲਾ ਏ, ਢੋਲ ਵੱਜੇ, ਨਗਾਰੇ ਵੱਜੇ ਤੇ ਜਿਹੜਾ ਨਿਕਲੇ ਤੇ ਸਾਡੇ ਬਜ਼ੁਰਗ ਬਾਬਾ ਮੋਤੀ ਮਹਿਰਾ ਜੀ।
ਪਹਿਲੇ ਆਪਣੇ ਬੱਚਾ ਕੋਹਲੂ ਚ ਪੜਾਇਆ, ਫਿਰ ਮਾਤਾ ਪੜਾਈ, ਫਿਰ ਘਰ ਵਾਲੀ, ਫਿਰ ਆਪ ਪੀੜੇ ਗਏ।
ਵੇਖੋ ਤਰੀਕਾ ਉਹਨਾਂ ਦਾ ਕੀ ਸੀ, ਪੈਰਾਂ ਵੱਲੋਂ ਦਿੱਤਾ ਹੈ, ਕਿਉਂਕਿ ਚੰਘਿਆੜਾਂ ਮਾਰੇ, ਚੀਕਾਂ ਮਾਰੇ ਤੇ ਬਾਬਾ ਮੋਤੀ ਮਹਿਰਾ ਜੀ ਜਿਹੜੇ ਪਰਿਵਾਰ 'ਚ ਅਸੀਂ ਪੈਦਾ ਹੋਏ ਹਾਂ, ਉਹਨਾਂ ਨੇ ਚੀਕਾਂ ਦੀ ਪਰਵਾਹ ਨਹੀਂ ਕੀਤੀ।
ਅੱਛਾ ਜੀ।
ਇੱਕੋ ਇੱਕੋ ਰਟਨਾ ਰੱਖੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਈਨ ਨਹੀਂ ਮੰਨੀ, ਸਿਰੇ ਦੀ ਗੱਲ ਲਾ ਲਓ, ਈਨ ਨਹੀਂ ਮੰਨੀ ਉਹਨਾਂ ਨੇ।
ਮਤਲਬ ਕਿ ਜਦੋਂ
ਉਹੀ ਆਹ ਕੰਮ ਕੀਤਾ ਕੀਤਾ, ਆਹ ਕੀਤਾ ਕੀਤਾ, ਇਹ ਝੂਠ ਨਹੀਂ ਮਾਰਿਆ ਵੀ ਨਹੀਂ ਕੀਤਾ।
ਹੂੰ
ਦੁੱਧ ਨਹੀਂ ਮੁੱਕਰੇ, ਦੁੱਧ ਪਿਆਇਆ ਪਿਆਇਆ, ਲੱਕੜਾਂ ਦਾ ਪ੍ਰਬੰਧ ਕੀਤਾ ਕੀਤਾ, ਲੈ ਕੇ ਗਏ ਉਹ ਇਹਨਾਂ ਨੂੰ, ਲੈ ਕੇ ਗਏ ਆ ਇੱਕ ਬਾਦਸ਼ਾਹ ਦੇ ਮੂਹਰੇ।
ਮੁੱਕਰੇ ਨਹੀਂ। ਤੇ
ਅੱਜ ਅਸੀਂ ਅੱਜ ਦੀ ਸਰਕਾਰ ਮੂਹਰੇ ਨਹੀਂ ਬੋਲ ਸਕਦੇ ਤੇ ਉਹ ਤਾਂ ਬਾਦਸ਼ਾਹ ਉਦੋਂ ਤੇ ਵੱਖਰੀਆਂ ਚੀਜ਼ਾਂ ਸਨ।
ਹੂੰ
ਜਦੋਂ ਵਜੀਦ ਖਾਨ ਨੇ ਹੁਕਮ ਕਰ ਦਿੱਤਾ ਕਿ ਜਿਹੜਾ ਵੀ ਇਹਨਾਂ ਨੂੰ ਕੋਈ ਪ੍ਰਸ਼ਾਦਾ ਪਾਣੀ ਦੁੱਧ ਛਕਾਏਗਾ ਜਾਂ ਕੱਪੜਾ ਦੇਵੇਗਾ, ਉਹਨੂੰ ਕੋਹਲੂ ਚ ਪੀੜ ਦਿੱਤਾ ਜਾਵੇਗਾ। ਪਰ ਇੰਨਾ ਪਤਾ ਹੋਣ ਦੇ ਬਾਵਜੂਦ ਵੀ ਬਾਬਾ ਮੋਤੀ ਰਾਮ ਆਪਣੇ ਮੌਤ ਤੇ ਖੇਡ ਕੇ, ਜਿਵੇਂ ਗੁਰਬਾਣੀ ਕਹਿੰਦਾ ਕਬੀਰ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ।
ਬਾਬਾ ਮੋਤੀ ਰਾਮ ਮਹਿਰਾ ਜੀ ਨੇ ਲੱਕੜਾਂ ਦਾ ਪ੍ਰਬੰਧ, ਚੰਦਨ ਦੀ ਲੱਕੜ ਦਾ, ਹੋਰ ਸਾਰੇ ਪ੍ਰਬੰਧ ਉਹਨਾਂ ਨੇ ਕੀਤੇ ਸਨ।
ਅੱਛਾ ਜੀ, ਮਾਤਾ ਜੀ ਦੇ ਸੰਸਕਾਰ ਦੇ ਲਈ, ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਵੀ ਬਾਬਾ ਮੋਤੀ ਰਾਮ ਮਹਿਰਾ ਜੀ ਪ੍ਰਬੰਧ ਕਰਦੇ ਰਹੇ।
ਹਾਂਜੀ, ਸਾਰੇ ਪ੍ਰਬੰਧ ਇਹ ਕਰਦੇ ਰਹੇ ਜੀ। ਇਤਿਹਾਸ ਦੱਸਦਾ।
ਦੇ ਕੇ ਕੇਸ ਕਿਹਾ ਦਸ਼ਮੇਸ਼ ਜੀ ਨੇ, ਜੋ ਬਖਸ਼ੀਆਂ ਅੱਜ ਸਰਦਾਰੀਆਂ ਮੈਂ, ਕੰਘਾ ਫੇਰ ਦੇ ਸਦਾ ਯਾਦ ਰੱਖਣਾ, ਕਦੇ ਚੱਲਣੀਆਂ ਸਿਰਾਂ ਤੇ ਆਰੀਆਂ ਨੇ, ਦਿੱਤੀ ਤੇਗ ਮਜਲੂਮ ਦੀ ਕਰੀ ਰੱਖਿਆ, ਕੜਾ ਨਹੀਂ ਹੈ ਕੜੀਆਂ ਵਾਰੀਆਂ ਮੈਂ, ਦਿੱਤੀ ਕਸ਼ ਜਤ ਸੱਤ ਵਿੱਚ ਰਹੀ ਪੂਰਾ, ਇਹਦੇ ਵਿੱਚ ਹੀ ਬਰਕਤਾਂ ਸਾਰੀਆਂ ਨੇ। ਸਾਡੀ ਸਾਰਿਆਂ ਦੀ ਬਾਬਾ ਮੋਤੀ ਰਾਮ ਮਹਿਰਾ ਦੀ ਕੁਰਬਾਨੀ ਨੂੰ ਬਹੁਤ ਬਹੁਤ ਡੰਡੌਤ ਨਮਸਕਾਰ।
ਲੇਕਿਨ ਇਹ ਜਜ਼ਬਾ ਕੋਈ ਇੱਕ ਦਿਨ ਦੇ ਵਿੱਚ ਨਹੀਂ ਜਾਗਿਆ, ਇਹਨਾਂ ਦੇ ਪਿੱਛੇ ਬਹੁਤ ਲੰਮੀ ਘਾਲਣਾ ਸੀ। ਭਾਈ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਦੇ ਵਿੱਚ ਇਹ ਸਿੱਖੀ ਕਿੱਦਾਂ ਆਈ, ਇਹਦਾ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਇੰਨਾ ਤਾਂ ਜ਼ਰੂਰ ਪਤਾ ਕਿ ਉਹਨਾਂ ਨੇ ਦੁੱਧ ਪਿਲਾਇਆ ਸੀ। ਇਹ ਜ਼ਰੂਰ ਜਾਣਦੇ ਆ ਕਿ ਉਹਨਾਂ ਦਾ ਪਰਿਵਾਰ ਸਿੱਖੀ ਦੇ ਨਾਲ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਸਿੱਖੀ ਦੇ ਨਾਲ ਕਿਵੇਂ ਜੁੜਿਆ ਜੀ। ਲੇਕਿਨ ਜਿਹੜਾ ਉਹਨਾਂ ਦੇ ਪਰਿਵਾਰ ਦਾ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਛੱਜੂ ਚੀਵਰ ਜੀ, ਜਿਨ੍ਹਾਂ ਦੇ ਉੱਤੇ ਅੱਠਵੇਂ ਪਾਤਸ਼ਾਹ ਜੀ ਦੀ ਕਿਰਪਾ ਹੋਈ, ਉਹ ਵੀ ਉਹਨਾਂ ਦੇ ਪਰਿਵਾਰ ਚੋਂ ਸੀ। ਤੇ ਮੈਂ ਇਹ ਵੀ ਸੁਣਿਆ ਕਿ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਹਿੰਮਤ ਸਿੰਘ ਜੀ, ਉਹ ਵੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਆਉਂਦੇ ਨੇ। ਤੇ ਇਹਨਾਂ ਦੇ ਪਰਿਵਾਰ ਦੇ ਵਿੱਚ ਸਿੱਖੀ ਕਿੱਦਾਂ ਆਈ ਜੀ?
ਸਿੱਖੀ ਇਹਨਾਂ ਦੇ ਪਰਿਵਾਰ ਵਿੱਚ ਸਾਰਾ ਪਰਿਵਾਰ ਪਿੱਛੋਂ ਸ਼ਹੀਦਾਂ ਦਾ ਪਰਿਵਾਰ ਤੁਰਿਆ ਆ ਰਿਹਾ ਸੀ। ਛੇਵੇਂ ਪਾਤਸ਼ਾਹ ਦੇ ਸਮੇਂ ਵੀ, ਗੁਰੂ ਹਰਗੋਬਿੰਦ ਮਹਾਰਾਜ ਦੇ ਸਮੇਂ ਵੀ ਇਹਨਾਂ ਦੇ ਪਰਿਵਾਰ ਦੇ ਵਿੱਚੋਂ, ਇਹਨਾਂ ਦੀ ਕੁੱਲ ਦੇ ਵਿੱਚੋਂ ਮੇਰਾ ਭਤੀਜਾ ਸੀ ਬਾਬਾ ਮੋਤੀ ਰਾਮ ਮਹਿਰਾ ਦਾ, ਛੇਵੇਂ ਪਾਤਸ਼ਾਹ ਸਮੇਂ ਉਹਨਾਂ ਸ਼ਹੀਦੀ ਦਿੱਤੀ। ਫਿਰ ਇਹਦੇ ਪਿਤਾ